ਜਿਹੜਾ ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ ਕ੍ਰਾਈਮ ਦੇਗੇਂਸ ਜ਼ੀਰੋ ਟੋਲਰੈਂਸ ਪਾਲਿਸੀ ਹੋਤਾ ਹੈ ਤਾਂ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਸਪੈਸ਼ਲ ਆਪਰੇਸ਼ਨ ਅਸੀਂ ਚਲਾਉਂਦੇ ਰਹਿੰਨੇ ਆ ਆਰਗੇਨਾਈਜ਼ ਗੈਂਗਸ ਦੇ ਖਿਲਾਫ ਉਹਦੇ ਸਾਡੇ ਐਸਐਚਓ ਕੈਂਟ ਜਤਿੰਦਰ ਸਿੰਘ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਲੋਕ ਜਿਹੜੇ ਆ ਉਹ ਟਾਰਗੇਟ ਕਿਲਿੰਗ ਕਰਨਾ ਚਾਹੁੰਦੇ ਤੇ ਆਰਮਡ ਨੇ ਉਦੇ ਤਹਿਤ ਮੁਕਦਮਾ ਉਹਨਾਂ ਨੇ ਦਰਜ ਕੀਤਾ ਸੀ ਉਸ ਤੋਂ ਬਾਅਦ ਤਫਤੀਸ਼ ਦੇ ਵਿੱਚ ਚੱਲ ਰਹੇ ਸੀਗੇ ਔਰ ਜਿਹੜਾ ਪਹਿਲਾ ਕੇਸ ਉਹਨਾਂ ਨੂੰ ਐਸ ਪਰ ਜਿਹੜਾ ਇਨਫੋਰਮੇਸ਼ਨ ਆ ਪਹਿਲਾਂ 2 ਦਿਨ ਪਹਿਲਾਂ ਮੈਂ ਦਰਜ ਕੀਤਾ ਗਿਆ ਸੀਗਾ 7 ਤਰੀਕ ਨੂੰ ਸੌਰੀ 7 ਨੂੰ ਇਹ ਮੁਕਦਮਾ ਦਰਜ ਹੋਇਆ ਪਰ ਉਸ ਉਹਦੇ ਵਿੱਚ ਤਿੰਨ ਬੰਦੇ ਫੜੇ ਗਏ ਇਹ ਬਾਕੀ ਬੰਦੇ ਭੱਜ ਗਏ ਸੀਗੇ ਸੋ ਉਹਨਾਂ ਦੀ ਤਲਾਸ਼ ਦੇ ਵਿੱਚ ਜਿਹੜਾ ਇੱਥੇ ਇਸ ਏਰੀਏ ਜਿੱਥੇ ਆਪਾਂ ਖੜੇ ਆ ਇਥੇ ਐਸਐਚਓ ਕੈਂਟ ਨੇ ਉਹਨਾਂ ਨੂੰ ਦੋ ਮੋਟਰਸਾਈਕਲ ਤੇ ਜਿਹੜੇ ਸਵਾਰ ਸੀਗੇ ਬੰਦੇ ਉਹਨਾਂ ਨੂੰ ਰੋਕਿਆ ਤੇ ਉਹਨਾਂ ਨੇ ਫਾਇਰ ਕਰਤਾ ਪੁਲਿਸ ਪਾਰਟੀ ਤੇ ਔਰ ਐਕਸਚੇਂਜ ਪੁਲਿਸ ਦੀ ਜਿਹੜੀ ਗੱਡੀ ਆ ਉਹਦੇ ਵੀ ਲੱਗਿਆ ਫਾਇਰ ਫਿਰ ਇਹਨਾਂ ਨੇ ਉਹਨਾਂ ਨੂੰ ਵਾਰਨ ਕੀਤਾ ਪਰ ਫਿਰ ਉਹਦੇ ਜਵਾਬੀ ਫਾਇਰ ਚ ਉਹਨੇ ਇੱਕ ਹੋਰ ਫਾਇਰ ਅੱਗੇ ਕੀਤਾ ਤੇ ਇੱਕ ਮੁਲਜ਼ਮ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਉਹ ਅਗਲੇ ਪਾਸੇ ਭੱਜ ਗਿਆ ਦੂਜਾ ਜਿਹੜਾ ਦਿੱਤਿਆ ਰਾਜ ਜੀ ਦੀ ਪਛਾਣ ਹੋਈ ਆ ਉਹਦੇ ਗੋਲੀ ਲੱਗੀ ਜਦੋਂ ਸੈਲਫ ਡਿਫੈਂਸ ਪੁਲਿਸ ਨੇ ਫਾਇਰ ਕੀਤਾ ਉਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਜਿਹੜੀ ਮੇਨ ਗੱਲ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਹੈ ਕਿ ਜੱਗੂ ਭਗਵਾਨਪੁਰੀਆ ਜਿਹੜਾ ਗੈਂਗ ਹੈ ਉਹਦੇ ਦੋ ਜਿਹੜੇ ਜਿਹੜੇ ਸੈਕੰਡ ਹੈਂਡ ਕਮਾਂਡ ਸਮਝ ਲਓ ਅਮਰਿਤ ਦਾਲਮ ਤੇ ਕੇਸ਼ਵ ਸ਼ਿਵਾਲਾ ਇਹਨਾਂ ਨੇ ਇਹ ოਪਰੇਟ ਕਰ ਰਹੀ ਸੀ ਔਰ ਇਹਦੇ ਵਿੱਚ ਇੰਪੋਰਟੈਂਟ ਗੱਲ ਹੈ ਪੰਜ ਬੰਦਿਆਂ ਚ ਇੱਕ ਦਿੱਤਿਆ ਰਾਜ ਜਿਹੜਾ ਬਿਹਾਰ ਦਾ ਰਹਿਣ ਵਾਲਾ ਨਲੰਦਾ ਬਿਹਾਰ ਦਾ ਰਹਿਣ ਵਾਲਾ ਔਰ ਪਹਿਲੀ ਵਾਰ ਇਹ ਸ਼ਾਇਦ ਹੋਇਆ ਕਿ ਪੰਜਾਬੀ ਗੈਂਗਸਟਰਸ ਜਿਹੜੇ ਆ ਉਹ ਆਊਟ ਆਫ ਸਟੇਟ ਬੰਦਿਆਂ ਨੂੰ ਲੈ ਕੇ ਵਿੱਚ ਸ਼ਾਮਲ ਕਰ ਰਹੇ ਸੋ ਥੈਟ ਆਇਡੈਂਟੀਟੀ ਕਨਸੀਲ ਹੋ ਜੇ। ਔਰ ਅਦਿੱਤਿਆ ਰਾਜ ਜਿਹੜਾ ਇੰਜਰਡ ਹੋਇਆ ਇਹ ਇੰਪੋਰਟੈਂਟ ਹੈ ਇਸ ਕਰਕੇ ਹੈ ਕਿ ਕਾਫੀ ਧੇਰ ਤੋਂ ਪਤਾ ਲੱਗਿਆ ਹੈ ਦੇ ਜੋ ਨਾਲਦਿਆਂ ਦੀ ਪੁੱਛਗਿੱਛ ਤੋਂ ਵੀ ਪੰਜਾਬ ਦੇ ਵੱਖ-ਵੱਖ ਜਗ੍ਹਾ ਦੇ ਉੱਤੇ ਰਹਿ ਰਿਹਾ ਸੀ ਇਹਨੂੰ ਪਨਾਹ ਦਿੱਤੀ ਹੋਈ ਸੀ ਔਰ ਇਹਨਾਂ ਦਾ ਮੇਨ ਪਰਪਸ ਸੀ ਕਿ ਕੋਈ ਨਾ ਕੋਈ ਟਾਰਗੇਟ ਕਿਲਿੰਗ ਕਰਨੀ। ਉਹਨੇ ਜਿਹੜੀ ਰਿਕਵਰੀ ਹੈ ਬੜਾ ਇੱਕ ਸਫਿਸਟੀਕੇਟਿਡ ਬਲੌਕ ਪਿਸਟਲ ਹੈ 9mm ਜਿਹੜਾ ਮੇਡ ਇਨ 터ਕੀ ਹੈ। ਔਰ ਆਟੋਮੈਟਿਕ ਫਾਇਰ ਵੀ ਜਿਹੜਾ ਕਰਦਾ ਬਹੁਤ ਹੀ ਜ਼ਿਆਦਾ ਲੀਟਰ ਲੈ ਉਹ ਰਿਕਵਰ ਹੋਇਆ ਜਿਹੜਾ ਕਿ ਜਿਹਦੇ ਨਾਲ ਇਹ ਨੇ ਇਸਤੇ ਪੁਲਿਸ ਪਾਰਟੀ ਤੇ ਅਦਿੱਤੀਆਂ ਨੇ ਫਾਇਰ ਕੀਤਾ ਇੱਕ ਬੱਤੀ ਬੋਰ ਦਾ ਦੂਜਾ ਪਿਸਟਲ ਮਿਲਿਆ ਦੂਸਰੇ ਅਕਿਊਜ਼ ਜਿਹੜਾ ਇਹਦੇ ਨਾਲ ਭੱਜਿਆ ਸੀਗਾ ਕੁਲਵਿੰਦਰ ਬਿੱਲਾ ਤੋਂ ਇੱਕ ਵਰਨਾਕਾਰ ਹੈਗੀ ਇੱਕ ਮੋਟਰਸਾਈਕਲ ਬਾਕੀ ਕੁਝ ਹੋਰ ਮਾਰੂ ਹਥਿਆਰ ਨੇ ਤੇ ਮੇਰਾ ਇਹ ਮੰਨਣਾ ਹੈ ਕਿ ਬਹੁਤ ਵੱਡਾ ਇੱਕ ਜਿਹੜਾ ਐਕਸ਼ਨ ਹੈ ਔਰ ਕੋਈ ਟਾਰਗੇਟ ਕਿਲਿੰਗ ਜਿਹੜੀ ਹੈ ਉਹ ਬਚ ਗਈ ਹੈ ਇਹਨਾਂ ਦੀ ਅਰੈਸਟ ਨਾ ਹੁਣ ਇਹਨਾਂ ਦੀ ਪੁੱਛ ਕੇ ਛੋਏਗੀ ਡਿਟੇਲ ਚ ਔਰ ਇਹ ਕਾਫੀ ਇੰਪੋਰਟੈਂਟ ਮੋਡਿਊਲ ਹੈਗਾ ਜਗੂ ਭਗਵਾਨਪੁਰੀਆ ਗੈਂਗ ਦਾ ਜਿਹਨੂੰ ਕਿ ਜਿਵੇਂ ਮੈਂ ਦੱਸਿਆ ਅਮਰਤ 달ਮ ਜਿਹੜਾ ਬਟਾਲੇ ਦਾ ਹੈ ਹੁਣ ਇਸ ਵੇਲੇ ਦੋਨੋਂ ਅਬਰੌਡ ਨੇ ਕੇਸ਼ਵ ਸ਼ਵਾਲਾ ਚਲਾ ਰਹੇ ਨੇ ਔਰ ਲੋਕਾਂ ਨੂੰ ਫਰਾਤੀ ਵਾਸਤੇ ਐਕਸਟਰਸ਼ਨ ਵਾਸਤੇ ਕੌਲਾਂ ਕਰਦੇ ਨੇ ਤੇ ਉਸ ਤੋਂ ਬਾਅਦ ਇਹ ਜਿਹੜੇ ਹੁਣ ਇਹਨਾਂ ਨੂੰ ਇੱਕ ਟਾਰਗੇਟ ਦਿੱਤਾ ਜਾਣਾ ਸੀਗਾ ਔਰ ਜਿਹੜੇ ਨਾਲ ਦੇ ਤਿੰਨ ਮੁੰਡੇ ਦੂਸਰੇ ਨੇ ਉਹ ਇਹਨਾਂ ਦੇ ਅਸੋਸੀਏਟਸ ਬਣਾਏਗੇ ਇਹਨਾਂ ਨੂੰ ਸਾਰਿਆਂ ਨੂੰ ਜੱਗੂ ਨੇ ਤੇ ਅਮਰਤ ਦਾਲਮ ਨੇ ਤੇ ਕੇਸ਼ਵ ਨੇ ਆਪਸ ਚ ਜੋੜਿਆ ਜਿਹੜੇ ਦੂਸਰੇ ਲੜਕੇ ਨੇ ਜਿਹੜਾ ਦਿੱਤਿਆ ਰਾਜ ਤਾਂ ਨਲੰਦਾ ਬਿਹਾਰ ਦਾ 18 ਸਾਲ ਦਾ ਹੈਗਾ ਇਲੈਕਟ੍ਰੋਨਿਕ ਇੰਜੀਨੀਅਰਿੰਗ ਕੀਤੀ ਹੈ ਅਨ EMPLOIED ਹੈ ਕੁਲਵਿੰਦਰ ਬਿੱਲਾ ਹੈਗਾ ਰਸੂਲਪੁਰ ਬੇਟ ਗੁਰਦਾਸਪੁਰ ਦਾ ਹੈ ਡਰਾਈਵਰ ਹੈ ਬਾਈ ਪ੍ਰੋਫੈਸ਼ਨ ਇਹਤੇ ਪਹਿਲਾਂ ਵੀ 4068 ਤੱਕ ਕੇਸ ਹੈਗਾ ਪੁਰਾਣਾ ਪੁਰਾਣਾ ਸ਼ਾਲਾ ਗੁਰਦਾਸਪੁਰ ਥਾਣੇ ਵਿਕਰਮ ਜਿਹੜਾ ਹੈਗਾ ਇੱਕ ਤੀਸਰਾ ਮੁਲਜ਼ਮ ਜਿਹੜਾ ਦਾਊਵਾਲ ਗੁਰਦਾਸਪੁਰ ਦਾ ਇਹ ਅਨਐਮਪਲੋਇਡ ਹੀ ਹੈ 25 ਸਾਲ ਦਾ 12ਵੀਂ ਪਾਸ ਹੈ ਮਨਪ੍ਰੀਤ ਬੂੜਾ ਹੈ ਇਹ ਜਗਤਪੁਰ ਕਲਾਂ ਜਿਹੜੇ ਕਲਾਂ ਹੈਗੀ ਹੈ ਗੁਰਦਾਸਪੁਰ 12ਵੀਂ ਪਾਸ ਹੈ ਇਹ ਵੀ ਅਨਐਮਪਲੋਇਡ ਹੈ ਤੇ ਗੁਰਪ੍ਰੀਤ ਗੋਪੀ ਹੈ ਇਹ ਅਜਨਾਲੇ ਦੇ ਕੋਲ ਪਿੰਡ ਹੈ ਦਾ ਅਮਰਸਰ ਰੂਰਲ ਦੇ ਵਿੱਚ ਇਹ 20 ਸਾਲ ਦਾ ਇਹ ਵੀ ਅਨਐਮਪਲੋਇਡ ਹੈ ਸੋ ਇਹ ਸਾਰੇ ਬੰਦੇ ਇਕੱਠੇ ਹੋ ਕੇ ਇੱਕ ਗੈਂਗ ਮੋਡਿਊਲ ਚਲਾਇਆ ਜਾ ਰਿਹਾ ਸੀਗਾ ਔਰ ਇਹਨਾਂ ਨੂੰ ਟਾਸ ਜਿਹੜੇ ਦੇਣੇ ਦਿੱਤੇ ਜਾਣੇ ਸੀ ਇਹਨੂੰ ਦਿੱਤਿਆ ਨੂੰ ਬੇਸਿਕਲੀ ਜੋ ਲੁਕੋਇਆ ਗਿਆ ਸਾਡੀ ਜਿਹੜੀ ਮੋਡਲੀ ਪੁਛਗਿਚ ਤੋਂ ਪਤਾ ਲੱਗਿਆ ਮੁਲਜ਼ਮਾਂ ਤੋਂ ਵੱਖ-ਵੱਖ ਸ਼ਹਿਰ ਤੇ ਗੁਰਦਾਸਪੁਰ ਬਟਾਲਾ ਏਰੀਆ ਔਰ ਇਵਨ ਲੁਧਿਆਣਾ ਵੀ ਇਹਨੂੰ ਰੱਖਿਆ ਗਿਆ ਸੀ ਲੁਕੋ ਕੇ ਔਰ ਪਹਿਲੀ ਵਾਰ ਮੈਂ ਦੇਖਿਆ ਕਿ ਇਸ ਤਰ੍ਹਾਂ ਦੀ ਕਨਸੀਲਡ ਆਈਡੈਂਟੀਟੀ ਵੀ ਬਾਹਰਲਾ ਬੰਦਾ ਆਜੇ ਤਾਂ ਕਿ ਪੰਜਾਬ ਦੇ ਵਿੱਚ ਸ਼ੱਕ ਹੀ ਨਹੀਂ ਪੈਂਦਾ ਵੀ ਇਹ ਬੰਦਾ ਤਾਂ ਬਾਹਰਲਾ ਜੀ ਤੋ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਮੰਗਦਾ ਆ ਇਹਦੀ ਸਾਰੀ ਜਿਹੜੀ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ ਰਵਿੰਦਰਪਾਲ ਸਾਡੇ ਡੀਸੀਪੀ ਸਾਹਿਬ ਨੇ ਸ੍ਰੀ ਵਿਨੇਲਾ ਜੀ ਸਾਡੇ ਏਡੀਸੀਪੀ 2 ਅਸ਼ਿਵਦਰਸ਼ਨ ਏਸੀਪੀ ਵੈਸਟ ਔਰ ਜਤਿੰਦਰ ਜਿਹੜੇ ਸਾਡੇ ਐਸਐਚਓ ਕੈਂਟ ਤੇ ਉਹਨਾਂ ਦੀ ਟੀਮ ਨੇ ਸਰ ਗ੍ਰਿਫਤਾਰੀਆਂ ਕਿੰਨੀਆਂ ਹੋਈਆਂ ਨੇ ਔਰ ਔਰ ਜਿਹੜਾ ਇਹਦੇ ਨਾਲ ਮੋਟਰਸਾਈਕਲ ਤੇ ਸਾਥੀ ਸੀ ਉਹ ਫਰਾਰ ਹੋ ਗਿਆ ਨੇ ਗ੍ਰਿਫਤਾਰ ਹੋ ਗਿਆ ਉਹ ਵੀ ਗ੍ਰਿਫਤਾਰ ਹੋ ਗਿਆ ਜੀ ਕੁਲਵਿੰਦਰ ਬਿੱਲਾ ਹੀ ਸੀਗਾ ਉਹ ਉਹਦੇ ਤੋਂ ਇੱਕ 0.32 ਬੋਰ ਦਾ ਪਿਸਤਲ ਵੀ ਮਿਲਿਆ ਸਰ ਕਿੰਨੀ ਕੁ ਫਰੋਤੀਆਂ ਮੰਗ ਚੁੱਕੇ ਸੀ ਅੱਜ ਤੱਕ ਅਜੇ ਤੱਕ ਇਹ ਗੱਲ ਇਹਨਾਂ ਦੀ ਪੁੱਛਗਿੱਛ ਹੁਣ ਹੋਣੀ ਹੈ ਕਿਉਂਕਿ ਹੁਣੀ ਹੁਣੀ ਇਹ ਸਾਰੀ ਅਰੈਸਟ ਹੋਈ ਹੈ ਬਟ ਇੱਕ ਗੱਲ ਜੋ ਕਲੀਅਰ ਹੋਈ ਹੈ ਕਿ ਇਹਨਾਂ ਨੂੰ ਟਾਰਗੇਟ ਮਿਲਣਾ ਸੀ ਕੋਈ ਵੱਡੀ ਕਿਲਿੰਗ ਕਰਨ ਦਾ ਕੌਣ ਸੀ ਬੰਦਾ ਕੋਈ ਉਹ ਅਜੇ ਗੱਲ ਕਲੀਅਰ ਨਹੀਂ ਹੋ ਰਹੀ ਜੀ ਹੁਣ ਦੱਸਾਂਗੇ ਪਤਾ ਕਰਕੇ ਕਿਉਂਕਿ ਇਹਨਾਂ ਨੂੰ ਵੀ ਅਜੇ ਸ਼ਾਇਦ ਨਹੀਂ ਪਤਾ ਸੀਗਾ ਉਹ ਇਹਨਾਂ ਨੂੰ ਟਾਸਕ ਦੇਣਾ ਸੀਗਾ ਸਰ ਜੱਗੂ ਦੇ ਬਾਕੀ ਇਹ ਸਾਰੇ ਗੇ ਸਾਥੀ ਜੱਗੂ ਗੈਂਗ ਦੇ ਹੀ ਨੇ ਜੱਗੂ ਭਗਵਾਨਪੁਰਿਆ ਗੈਂਗ ਹੈ ਜੀ ਔਰ ਅਮਰਤ ਦਾਲਮ ਤੇ ਕੇਸ਼ਵ ਸ਼ਵਾਲਾ ਜਿਹਵੇ ਮੈਂ ਦੱਸਿਆ ਚਲਾ ਰਹੇ ਇਹਨੂੰ ਸਰ ਦਿੱਤਿਆ ਰਾਏ ਵੀ ਕਿਸੇ ਗੈਂਗ ਨਾਲ ਬਿਹਾਰ ਦੇ ਨਾਲ ਰਿਲੇਟਡ ਸੀ ਇਹਨਾਂ ਦੇ ਸੰਬੰਧ ਕਿਵੇਂ ਹੈ ਜੀ ਉੱਥੋਂ ਅਸੀਂ ਲਵਾਂਗੇ ਜੀ ਇਹਦੀ ਇਨਫੋਰਮੇਸ਼ਨ ਪਿੱਛੋਂ ਬੈਕਗਰਾਉਂਡ ਚੈੱਕ ਕਰਾਉਨੇ ਆ ਬਟ ਸਿੱਧਾ ਜੱਗੂ ਨਾਲ ਇਨਟੈਕਟ ਸੀ ਸਰ ਕਿੰਨੀ ਦੇਰ ਤੋਂ ਗੈਂਗ ਬਣਿਆ ਸੀ ਕਿਉਂਕਿ ਬੜਾ 18 ਸਾਲ ਦੇ ਮੁੰਡੇ ਵੀ ਵੀ ਸਾਥ ਇਹ ਡੇਢ ਮਹੀਨੇ ਤੋਂ ਇਕੱਠੇ ਇਹਨਾਂ ਨੂੰ ਕੀਤਾ ਉਹਨਾਂ ਨੇ ਵੱਖ-ਵੱਖ ਜਿਹੜੇ ਬੰਦਿਆਂ ਨੂੰ ਜੋੜ ਕੇ ਤੇ ਇਕੱਠਾ ਹੋਇਆ ਇਹ ਹੁੰਦੇ ਸੀ ਔਰ ਇਹਨਾਂ ਦਾ ਆਪਸ ਮੇਲ ਮਲਾਪ ਕਰਾਉਂਦੇ ਸੀ ਵਰਨਾ ਗੱਡੀ ਵੀ ਜਿਹੜੀ ਹੈ ਉਹਦੀ ਵੀ ਹੁਣ ਅਸੀਂ ਡਿਟੇਲ ਚ ਬੈਕਵਰਡ ਜਾਣਾ ਕਿ ਉਹ ਕਿੱਥੋਂ ਆਈ ਕਿਵੇਂ ਆਈ ਇਹਨਾਂ ਨੂੰ ਉਹ ਵੀ ਉਸ ਗੈਂਗ ਨੇ ਹੀ ਪ੍ਰੋਵਾਈਡ ਕਰਾਈ ਸੀ ਉਹ ਕਿੱਥੇ ਗੱਡੀ ਮਿਲੀ ਜੀ ਇੱਥੇ ਗੱਡੀ ਮਿਲ ਗਈ ਆ ਸਾਡੇ ਜਿਹੜੇ ਬੰਦੇ ਤਿੰਨ ਅਰੈਸਟ ਹੋਏ ਪਹਿਲਾਂ ਵਿਕਰਮ ਮਨਪ੍ਰੀਤ ਤੇ ਗੁਰਪ੍ਰੀਤ ਉਹਨਾਂ ਤੋਂ ਮਿਲ ਗਈ ਸੀ ਸਰ ਉਹਨਾਂ ਦੀ ਪੁੱਛ ਗਏ ਸੀ ਅੱਗੇ ਦੋਵੇਂ ਹਾਂਜੀ ਹਾਂ ਉੱਥੇ ਸਾਡੇ ਕੋਲ ਇਨਫੋਰਮੇਸ਼ਨ ਸੀ ਇਹ ਇਹ ਦੋਨੋਂ ਭੱਜ ਗਏ ਸੀ ਉੱਥੋਂ ਕੁਲਵਿੰਦਰ ਬਿੱਲਾ ਤੇ ਹਦ ਤੇਰਾਜ ਇਹ ਤਿੰਨ ਬੰਦੇ ਫੜੇਗੇ ਸੀ ਵਿਕਰਮ ਮਨਪ੍ਰੀਤ ਤੇ ਗੁਰਪ੍ਰੀਤ ਇਹ ਸਰ ਜੱਗੂ ਤੇ ਵੀ ਪਰਚਾ ਦਿੱਤਾ ਗਿਆ ਇਸ ਮਾਮਲੇ ਦੇ ਵਿੱਚ ਡੈਫੀਨਿਟਲੀ ਆਪਾਂ ਉਹਨਾਂ ਨੂੰ ਸਾਰੇ ਉਹਨਾਂ ਦਾ ਨਾਮਜ਼ਦ ਕੀਤਾ ਜਿਹੜੇ ਗੈਂਗ ਲੀਡਰਸ ਨੇ ਜਿਨ੍ਹਾਂ ਦੀ ਕੌਨਸਪਿਰਸੀ ਦਾ ਹਿੱਸਾ ਨੇ ਔਰ ਜਿਨ੍ਹਾਂ ਦੀ ਡਾਇਰੈਕਸ਼ਨ ਤੇ ਕੰਮ ਹੋ ਰਿਆ ਸੀ ਜਰੂਰ ਲਿਆਂਦਾ ਜਾਏਗਾ ਜੀ ਪੰਜਾਬ ਦੁਬਾਰਾ ਉਹ ਦੇਖ ਲੈਣੇ ਆ ਜੀ ਆਪਾਂ ਜੋ ਲੀਗਲ ਪ੍ਰੋਸੈਸ ਹੋਇਆ ਉਸ ਤੇ ਵੀ ਕੰਮ ਪੁਲਿਸ ਦੇ ਸਰ ਜਦੋਂ ਫਾਇਰਿੰਗ ਕੀਤੀ ਪੁਲਿਸ ਦੇ ਮੁਲਾਜ਼ਮ ਤੇ ਨਹੀਂ ਅਜੇ ਤੱਕ ਬਚਾਇਆ ਜੀ ਗੱਡੀ ਡੈਮੇਜ ਜ਼ਰੂਰ ਹੋਈ ਹੈ ਜੀ ਤੇ ਇਹ ਇਹ ਖਤਰੇ ਤੋਂ ਬਾਹਰ ਹੈ ਸਰ ਅਧਿਤੇ ਰਹੇ ਹਾਂ ਨਹੀਂ ਠੀਕ ਹੈ ਹਸਪੀਟਲ ਹੈ ਕੋਈ ਉਹ ਜੀ ਖਤਰਾ ਤਾਂ ਨਹੀਂ ਹੈ ਪਰ ਸੱਟੋ ਗੋਲੀ ਤਾਂ ਲੱਗੀ ਹੋਈ ਹੈ ਸਾਥੀ ਬਿਹਾਰ ਤੋਂ ਨੌਕਰੀ ਕਰਨ ਆਇਆ ਸੀ ਇੱਥੇ ਕਿ ਕੀ ਨੌਕਰੀ ਨਹੀਂ ਜੀ ਇਹਨਾਂ ਨੇ ਲਿਆਂਦਾ ਸੀ ਤੁਹਾਨੂੰ ਮੈਂ ਦੱਸਿਆ ਕਿਲਿੰਗ ਕਰਨ ਵਾਸਤੇ ਤੇ ਵੱ ਕਟਰ ਬਣਾ ਬਣਾਇਆ ਹੋਇਆ ਸੀ ਜੀ ਇਹਨੂੰ ਔਰ ਹੁਣ ਤਾਂ ਹੀ ਇਹਨੂੰ ਟਾਸ ਦੇਣਾ ਸੀ ਅੱਜ ਵੀ ਤੁਸੀਂ ਦੇਖੋ ਇਹਨੇ ਕਾ ਇਹ 18 ਸਾਲ ਦਾ ਹੈ ਕਾਫੀ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਹੈ ਮਤਲਬ ਦੋ ਰਾਉਂਡ ਫਾਇਰ ਕਰਨੇ ਪੁਲਿਸ ਪਾਰਟੀ ਤੇ ਕੋਈ ਛੋਟੀ ਗੱਲ ਨਹੀਂ ਤੇ ਸਰ ਇਹ ਕਿੱਡਾ ਤੇ ਵੱਡਾ ਕਾਮਯਾਬੀ ਸਿਕੋ ਕਿ ਇਹ ਲੇਟਸ ਨਵਾਂ ਮੋਡਿਊਲ ਹੈ ਕਿ ਹੁਣ ਜਿਹੜਾ ਹੈਗਾ ਕਿਉਂਕਿ ਆਪ ਜੇਲ੍ਹ ਚ ਬੈਠਾ ਦੇਖੋ ਬਹੁਤ ਵੱਡੀ ਸਕਸੈਸ ਮੈਂ ਇਹਨੂੰ ਮੰਨਦਾ ਕਿਉਂਕਿ ਫਸਟ ਟਾਈਮ ਇਹ ਹੋਇਆ ਕਿ ਬਾਹਰਲੇ ਬੰਦੇ ਵੀ ਪੰਜਾਬ ਚ ਲਿਆ ਕੇ ਮੁੜ ਕੇ ਉਹਨਾਂ ਦੇ ਤਰ੍ਹਾਂ ਹੀ ਕੰਮ ਕਰਾਇਆ ਜਾ ਰਿਹਾ ਸਰ ਪਿਛਲੇ ਸਮੇਂ ਦੇ ਵੀ ਤੁਸੀਂ ਇੱਕ ਕੇਸ